ਇਹ ਅੱਜ ਦੂਜੀ ਜਥੇਬੰਦੀ ਜਿਹੜੀ ਪੁਰਾਣੀ ਜਥੇਬੰਦੀ ਨਾਲੇ ਚੱਲ ਰਿਹਾ, ਉਹਨਾਂ ਨੂੰ ਛੱਡ ਕੇ ਅੱਜ ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਤੇ ਅਸੀਂ ਇਹਨਾਂ ਦਾ ਵਿਸ਼ਵਾਸ ਹੈ ਜਿਹੜਾ ਬਿਲਕੁਲ ਇਹਨਾਂ ਨੂੰ ਕਦੀ ਵੀ ਦਿੱਕਤ ਨਹੀਂ ਆਉਣ ਦੇਵਾਂਗੇ।
ਕਰਦੇ ਆ ਤੁਹਾਡੇ ਪਿੱਛੇ ਸਾਨੂੰ ਕਿਤੇ ਰਾਤਾਂ ਵੀ ਕੱਟਣੀਆਂ ਪਈਆਂ, ਸੜਕਾਂ ਤੇ ਕੱਟਣ ਨੂੰ ਤਿਆਰ। ਸਾਡੇ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਟਾਈਮ ਮਾੜਾ ਕੰਮ ਹੋ ਰਿਹਾ ਹੈ।
ਇਕਮੱਠ ਹੋਵੋ, ਇਕੱਠੇ ਹੋਵੋ, ਇਕੱਠੇ ਹੋ ਕੇ ਆਪਣੀ ਫਸਲ ਤੇ ਨਸਲ ਹੈ ਜਿਹੜੀ ਉਹਨੂੰ ਬਚਾਉਣ ਦਾ ਆਪਾਂ ਯਤਨ ਕਰੀਏ। ਉਸ ਕੜੀ ਦੇ ਤਹਿਤ ਅੱਜ ਇਹ ਸਾਰਾ ਸਮਾਣਾ ਇਲਾਕਾ ਜਿਹੜਾ, ਮੈਂ ਕਹਿੰਦਾ ਕਿ ਸਾਰਾ ਸਮਾਣਾ ਇਲਾਕਾ ਅੱਜ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਵਿੱਚ ਜੁਆਇਨ ਹੋਏ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਆਪਣੇ ਮੇਰੇ ਬਲਾਕ ਦੇ ਪਿੰਡ ਨੇ ਜਿਹੜੇ ਸਾਡੇ ਸਮਾਣੇ ਦੇ, ਉਹਨਾਂ ਨੂੰ ਮੈਂ ਸਭ ਤੋਂ ਵਧਾਈ ਦੇਣਾ ਵਾ। ਸਾਡੇ ਜਿਹੜੇ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਸ਼ਾਦੀਪੁਰ ਜਿਹੜਾ, ਉਹਨਾਂ ਦੇ ਨਾਲ ਜਿਹੜੇ ਪਰਿਵਾਰ ਜਿਹੜੇ ਨਾਲ ਜਿਹੜੇ ਜੁੜੇ ਨੇ, ਨਾਲ ਅਸੀਂ ਤੁਰੇ ਆ, ਸਾਡੀ ਨਵੀਂ ਜਿਹੜੀ ਇਕਾਈ ਤਿਆਰ ਹੋਈ ਏ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਜਿਹੜਾ ਵਿਸ਼ਵਾਸ ਹੈ ਇਹ ਹਰ ਇੱਕ ਪਰਿਵਾਰਾਂ ਨਾਲ ਜਿਹੜੀ ਖੜਨ ਦੀ ਸਮਰੱਥਾ ਰੱਖਦੇ ਨੇ। ਮਰਾਰਪੁਰ ਦੇ ਵਿੱਚ ਇਹੋ ਜਿਹਾ ਸਿਸਟਮ ਚੱਲ ਰਿਹਾ ਹੈ, ਸਾਡੇ ਨੌਜਵਾਨ ਬੱਚੇ, ਸਾਡੀਆਂ ਬੱਚਿਆਂ ਨੇ ਸਾਡਾ ਭਰਾ ਅੱਗੇ ਲੱਗਣ ਲੱਗਾ, ਸਾਨੂੰ ਬੜਾ ਮਾਣ ਹੈ, ਇਮਾਨਦਾਰ ਬੰਦਾ, ਬਹੁਤ ਵਧੀਆ ਬੰਦਾ ਹੈ। ਸਾਰੇ ਪਿੰਡਾਂ ਤੋਂ ਬੰਦੇ ਦੋ ਦੋ ਚਾਰ ਚਾਰ ਲੈ ਕੇ ਸਾਰੀ ਟੀਮ ਤਿਆਰ ਕਰਕੇ ਆਪਾਂ ਸਾਰੇ ਹੀ ਪ੍ਰਧਾਨ ਆ, ਕਿਉਂਕਿ ਜਿੱਥੇ ਵਿਰੋਧ।
ਅੱਜ ਬੂਟਾ ਸਿੰਘ ਜੀ, ਅੱਜ ਵੱਡੀ ਗਿਣਤੀ ਦੇ ਵਿੱਚ ਮੌਸਮ ਖਰਾਬ ਹੋਣ ਤੋਂ ਬਾਅਦ ਵੀ ਬਹੁਤ ਵਧੀਆ ਇਕੱਠ ਹੋਇਆ ਜੀ। ਅੱਜ ਦੇ ਇਸ ਸਮਾਗਮ ਬਾਰੇ ਜਾਣਕਾਰੀ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਰਣਜੀਤ ਸਿੰਘ ਹੋਰਾਂ ਵਾਲੀ ਸਾਰੀ ਟੀਮ ਦਾ, ਗੁਰਲਾਲ ਜੀ, ਰਣਜੀਤ ਗੁਰਭੇਜ, ਜਿੰਨੇ ਵੀ ਹੈਗੇ ਨੇ ਸਾਰੇ ਇਹਨਾਂ ਦੇ ਸਾਥੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹ ਅੱਜ ਦੂਜੀ ਜਥੇਬੰਦੀ ਜਿਹੜੀ ਪੁਰਾਣੀ ਜਥੇਬੰਦੀ ਨਾਲੇ ਚੱਲ ਰਿਹਾ, ਉਹਨਾਂ ਨੂੰ ਛੱਡ ਕੇ ਅੱਜ ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਤੇ ਅਸੀਂ ਇਹਨਾਂ ਦਾ ਵਿਸ਼ਵਾਸ ਹੈ ਜਿਹੜਾ ਬਿਲਕੁਲ ਇਹਨਾਂ ਨੂੰ ਕਦੀ ਵੀ ਦਿੱਕਤ ਨਹੀਂ ਆਉਣ ਦੇਵਾਂਗੇ। ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਜਥੇਬੰਦੀ ਵੱਲੋਂ ਵੀ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਇਹ ਤਾਂ ਇਕੱਠ ਹੋ ਰਹੇ ਨੇ ਕਿ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ ਜੇ ਅਸੀਂ ਇਕੱਲੇ ਇਕੱਲੇ ਰਹਾਂਗੇ। ਇਹ ਸਾਡੀ ਆਵਾਜ਼ ਪਿੰਡ ਪਿੰਡ, ਘਰ ਘਰ ਪਹੁੰਚਾਉਣ ਦਾ ਹੀ ਯਤਨ ਕਰਦੇ ਹਾਂ ਵੀ ਇਕਮੁੱਠ ਹੋਵੋ, ਇਕੱਠੇ ਹੋਵੋ, ਇਕੱਠੇ ਹੋ ਕੇ ਆਪਣੀ ਫਸਲ ਤੇ ਨਸਲ ਹੈ ਜਿਹੜੀ ਉਹਨੂੰ ਬਚਾਉਣ ਦਾ ਆਪਾਂ ਯਤਨ ਕਰੀਏ। ਉਸ ਕੜੀ ਦੇ ਤਹਿਤ ਅੱਜ ਇਹ ਸਾਰਾ ਸਮਾਣਾ ਇਲਾਕਾ ਜਿਹੜਾ, ਮੈਂ ਕਹਿੰਦਾ ਕਿ ਸਾਰਾ ਸਮਾਣਾ ਇਲਾਕਾ ਅੱਜ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਵਿੱਚ ਜੁਆਇਨ ਹੋਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਕਿੰਨਾ ਕਾਫਲਾ ਅੱਜ ਤੁਹਾਡੇ ਇੱਥੇ ਸ਼ਾਮਿਲ ਹੋਏ?
ਅੱਜ ਮੇਰਾ ਖਿਆਲ ਹੈ ਉਹ ਗਿਣਤੀ ਵਾਲੀ ਤਾਂ ਗੱਲ ਹੈ ਨਹੀਂ, ਕਿਉਂਕਿ ਬਹੁਤ ਵੱਡੇ ਪੱਧਰ ਤੇ ਅੱਜ ਇਕੱਠ ਹੈ। ਵੇਖੋ, ਮੌਸਮ ਖਰਾਬ ਆ, ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਵੱਡਾ ਇਕੱਠ ਇਹਨਾਂ ਨੇ ਕਰਿਆ। ਵੱਡੇ ਪੱਧਰ ਦੇ ਉੱਤੇ ਸਾਰੇ ਪਿੰਡਾਂ ਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੇ ਲੋਕਲ ਪਿੰਡ ਨੇ ਨੇੜੇ, ਸਾਰਿਆਂ ਪਿੰਡਾਂ ਦੇ ਵਿੱਚੋਂ ਇਹਨਾਂ ਦੀ ਰਹਿਨਮਾਈ ਦੇ ਹੇਠ ਬੰਦੇ ਜਿਹੜੇ ਨੇ ਅੱਜ ਇੱਥੇ ਪਹੁੰਚੇ ਨੇ ਸਾਡੇ ਸਾਥੀ।
200 ਬੰਦੇ ਜਿਹੜਾ ਅੱਜ ਘੱਟੋ ਘੱਟ ਵੀ ਜਿਹੜੇ ਨਾਲ ਜੁੜੇ ਨੇ, ਜਿਨ੍ਹਾਂ ਜੁਆਇਨ 200 ਬੰਦਾ।
ਅੱਜ ਜਿਹੜੇ ਜੁਆਇਨ ਕੀਤਾ ਹੈ, ਘੱਟੋ ਘੱਟ ਜਿਵੇਂ ਦੱਸ ਰਹੇ ਨੇ 200-250 ਬੰਦਾ ਅੱਜ ਜਿਹੜਾ ਅੱਜ ਦੂਜੀਆਂ ਜਥੇਬੰਦੀਆਂ ਨੂੰ ਛੱਡ ਕੇ ਇਹਦੇ ਵਿੱਚ ਸ਼ਾਮਲ ਹੋਇਆ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਵਿੱਚ।
ਪ੍ਰਧਾਨ ਜੀ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਨਾਲ ਬਹੁਤ ਨੁਕਸਾਨ ਹੋਇਆ ਤੇ ਇੱਥੇ ਵੀ ਖਤਰਾ ਹੈ। ਉਹ ਸਰਕਾਰ ਵੱਲੋਂ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਹੋ ਵੀ ਕੀ ਹੋ ਰਿਹਾ ਸੀ?
ਆ ਹੁਣੇ ਮੈਨੂੰ ਫੋਨ ਆਇਆ, ਇੱਥੋਂ ਅਸੀਂ ਸਿੱਧਾ ਘੱਗਰ ਦਰਿਆ ਤੇ ਜਾਣਾ। ਬਹੁਤ ਮਾੜੀ ਹਾਲਤ ਹੈ। ਜਿਹੜੀ ਸਰਕਾਰਾਂ ਨੇ ਜਿਹੜੀਆਂ ਕੋਈ ਹੋਵੇ, ਅੱਜ ਵਾਲੀ ਮੌਕੇ ਦੀ ਸਰਕਾਰ ਹੈ ਜਿਹੜੀ ਇਹ ਔਰ ਇਹਨਾਂ ਦੇ ਅਫਸਰ ਜਿਹੜੇ ਨੇ ਦਫ਼ਤਰਾਂ ਦੇ ਵਿੱਚ ਬੈਠ ਕੇ ਹੀ ਇਹ ਪਲਾਨ ਜਿਹੜੇ ਨੇ ਉਹ ਤਿਆਰ ਕਰਦੇ ਆ। ਮਤਲਬ ਗਰਾਊਂਡ ਲੈਵਲ ਤੇ ਕੱਖ ਵੀ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ। ਜਿਹੜੇ ਏਰੀਏ ਦੇ ਵਿੱਚ ਪਾਣੀ ਆਏ ਨੇ ਸਾਨਪੁਰ, ਕੱਲ ਨੂੰ ਟੀਮ ਜਾ ਰਹੀ ਉਧਰ ਆਪਣੀ ਸਾਰੀ, ਐਸਕੇਐਮ ਸਾਰਾ ਉੱਥੇ ਜਾ ਰਿਹਾ ਕੱਲ ਨੂੰ। ਵੱਡੇ ਪੱਧਰ ਦੇ ਉੱਤੇ ਲੋਕਾਂ ਦਾ ਨੁਕਸਾਨ ਹੋ ਗਿਆ। ਇਹ ਇੱਕ ਹੈਲੀਕਾਪਟਰ ਦੇ ਕੇ ਆ ਕੇ ਰੌਲਾ ਪਾਈ ਜਾਂਦਾ ਕਿ ਹੈਲੀਕਾਪਟਰ ਮੈਂ ਦੇਤਾ। ਮੈਂ ਉਦੋਂ ਵੀ ਪੁੱਛਿਆ ਸੀਗਾ ਵੀ ਹੈਲੀਕਾਪਟਰ ਨੂੰ ਚੱਟਣਾ ਲੋਕਾਂ ਨੇ, ਕਿਹਨੂੰ ਹੈਲੀਕਾਪਟਰ ਚਲਾਉਣਾ ਆਉਂਦਾ, ਕਿੱਥੇ ਲੈ ਜਾਣਗੇ ਹੈਲੀਕਾਪਟਰ ਨੂੰ, ਕੀ ਹੈਲੀਕਾਪਟਰ ਦਾ ਲੋਕ ਕਰਨਗੇ? ਲੋਕਾਂ ਨੂੰ ਅੱਜ ਆਪਣੇ ਪਰਿਵਾਰਾਂ ਦਾ ਪੇਟ ਭਰਨ ਦੀ ਜ਼ਰੂਰਤ ਆ। ਉਹਨਾਂ ਨੂੰ ਉਹਨਾਂ ਦੇ ਕੋਲ ਕੋਈ ਨਾ ਆਟਾ, ਨਾ ਦਾਣਾ, ਨਾ ਸਬਜ਼ੀ, ਨਾ ਕੁਝ ਵੀ ਨਹੀਂ ਹੈਗਾ। ਡੰਗਰ ਕਿੱਲਿਆਂ ਦੇ ਬੱਝੇ ਜਿਹੜੇ ਨੇ ਉਹ ਤੜਫ ਗਏ ਉੱਥੇ ਹੀ, ਕਿੱਲਿਆਂ ਤੋਂ ਖੋਲ੍ਹਣ ਦਾ ਮੌਕਾ ਨਹੀਂ ਮਿਲਿਆ। ਸਰਕਾਰਾਂ ਦੀ ਐਡੀ ਮਾੜੀ ਹਾਲਤ ਆ, ਮਾੜੀਆਂ ਸਕੀਮਾਂ ਨੇ ਸਰਕਾਰਾਂ ਦੀਆਂ, ਮਾੜੀ ਕਾਰਜਕਾਰੀ ਆ। ਸਰਕਾਰਾਂ ਨੇ ਪਹਿਲਾਂ ਕਿਹੜੀ ਗੱਲ ਤੋਂ ਨਹੀਂ ਇਹ ਮਤਲਬ ਨਾ ਲੋਕਾਂ ਨੂੰ ਅਲਰਟ ਕੀਤਾ, ਪਾਣੀ ਜਮ੍ਹਾਂ ਕਰ ਲਿਆ ਪਿੱਛੇ ਇਕੱਠਾ ਕਰਕੇ ਪਾਣੀ। ਐਂ ਲੱਗਦਾ ਕਿ ਜਿਵੇਂ ਪਲਾਨ ਦੇ ਮੁਤਾਬਕ ਪੰਜਾਬ ਨੂੰ ਡੋਬਣ ਦਾ ਸਰਕਾਰਾਂ ਯਤਨ ਕਰਦੀਆਂ ਨੇ, ਉਹੀ ਖੇਡ ਖੇਡੀ ਗਈ ਉੱਧਰ।
ਧੰਨਵਾਦ। ਰਣਜੀਤ ਸਿੰਘ ਦਾ ਇਕੱਠ ਕੀਤਾ ਹੈ, ਇਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਆਪਣੇ ਮੇਰੇ ਬਲਾਕ ਦੇ ਪਿੰਡ ਨੇ ਜਿਹੜੇ ਸਾਡੇ ਸਮਾਣੇ ਦੇ, ਉਹਨਾਂ ਨੂੰ ਮੈਂ ਸਭ ਤੋਂ ਵਧਾਈ ਦੇਣਾ ਵਾ। ਸਾਡੇ ਜਿਹੜੇ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਸ਼ਾਦੀਪੁਰ ਜਿਹੜਾ, ਉਹਨਾਂ ਦੇ ਨਾਲ ਜਿਹੜੇ ਪਰਿਵਾਰ ਜਿਹੜੇ ਨਾਲ ਜਿਹੜੇ ਜੁੜੇ ਨੇ, ਨਾਲ ਅਸੀਂ ਤੁਰੇ ਆ। ਸਾਡੀ ਨਵੀਂ ਜਿਹੜੀ ਇਕਾਈ ਤਿਆਰ ਹੋਈ ਏ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਜਿਹੜਾ ਵਿਸ਼ਵਾਸ ਹੈ, ਇਹ ਹਰ ਇੱਕ ਪਰਿਵਾਰਾਂ ਨਾਲ ਜਿਹੜੀ ਖੜਨ ਦੀ ਸਮਰੱਥਾ ਰੱਖਦੇ ਨੇ, ਮੋਢੇ ਨਾਲ ਮੋਢਾ ਲਾ ਕੇ ਜਿਹੜੇ ਖੜਦੇ ਨੇ। ਉਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਜਿਹੜੇ ਪੁਰਾਣੇ ਬੰਦੇ ਵੀ ਸੀ, ਜਿਹੜੇ ਨਵੇਂ ਬੰਦੇ ਵੀ, ਹੁਣ ਅਸੀਂ ਸਾਰਿਆਂ ਨੇ ਸਰਦਾਰ ਬੂਟਾ ਸਿੰਘ ਸ਼ਾਦੀਪੁਰ ਨਾਲ ਜੁੜ ਕੇ ਇਹ ਨਵੀਂ ਜਿਹੜੀ ਟੀਮ ਤਿਆਰ ਕੀਤੀ ਏ ਤੇ ਅੱਗੋਂ ਹੋਰ ਵੀ ਇਸ ਟੀਮ ਨੂੰ ਅੱਗੇ ਵੀ ਵਧਾਵਾਂਗੇ। ਅੱਜ 200-250 ਪਰਿਵਾਰ ਜਿਹੜਾ ਨਾਲ ਜੁੜਿਆ ਹੈ, ਮੈਂ ਪ੍ਰਧਾਨ ਜੀ ਨੂੰ ਬਹੁਤ ਬਹੁਤ ਜਿਹੜੀ ਇਹ ਵਧਾਈ ਦੇਣਾ ਵਾਂ ਤੇ ਵਿਸ਼ਵਾਸ ਵੀ ਦਿਵਾਨਾ ਵਾਂ ਵੀ ਇਹ ਜਿਹੜਾ ਤੁਹਾਡਾ ਪਰਿਵਾਰ ਤੁਸੀਂ ਅੱਜ ਸਮਾਣੇ ਬਲਾਕ ਦੇ ਵਿੱਚ ਨਵਾਂ ਇਹ ਇਕੱਠ ਕੀਤਾ ਹੈ, ਜੋੜਿਆ ਹੈ, ਇਹ ਜਿਹੜਾ ਪਰਿਵਾਰ ਤੁਹਾਡਾ ਆਉਣ ਵਾਲੇ ਸਮੇਂ ਵਿੱਚ ਹੋਰ ਵੱਡਾ ਹੋਏਗਾ ਤੇ ਜਿੰਨੇ ਇਲਾਕੇ ਦੇ ਸਾਡੇ ਕੰਮ ਨੇ ਜਾਂ ਜਿਹੜਾ ਵੀ ਸਾਡੀ ਕੋਈ ਵੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਕੰਮ ਹੋਏਗਾ, ਉਹ ਪ੍ਰਧਾਨ ਜੀ ਸਾਡਾ ਸਾਥ ਦੇਣਗੇ। ਅਸੀਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਆਂਗੇ। ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਟੀਮ ਦਾ, ਪ੍ਰਧਾਨ ਜੀ ਦਾ ਤੇ ਸਾਰੇ ਆਪਣੇ ਨਗਰ ਦਾ ਵੀ, ਰਣਜੀਤ ਸਿੰਘ ਦਾ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਸਾਡਾ ਜ਼ਿਲ੍ਹੇ ਦਾ ਪ੍ਰਧਾਨ ਮੇਰਾ ਵੀਰ ਗੁਰਲਾਲ ਬਹੁਤ ਇਮਾਨਦਾਰ ਤੇ ਨਾਲ ਖੜਨ ਵਾਲਾ ਇਨਸਾਨ ਆ। ਇਹ ਜਿਹੜੀ ਟੀਮ ਤਿਆਰ ਹੋਈ ਹੈ, ਇਹ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਮੇਰੇ ਤੁਹਾਡੇ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤੁਸੀਂ ਸਟੇਜ ਤੇ ਨਸ਼ਿਆਂ ਬਾਰੇ ਗੱਲ ਕੀਤੀ ਹੈਗੀ ਹੈ ਤੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ।
ਹਾਂਜੀ। ਜੀ।
ਉਹਦੇ ਉੱਤੇ ਤੁਸੀਂ ਕੀ ਕਹੋਗੇ?
ਦੇਖੋ, ਜਿਆਦਾ ਦੂਰ ਜਾਣ ਦੀ ਲੋੜ ਨਹੀਂ, ਸਾਡੇ ਨੇੜੇ ਹੀ ਆ, ਸਾਡੇ ਨਾਲ 1 ਕਿਲੋਮੀਟਰ ਪਿੰਡ ਆ। ਸ਼ਰੇਆਮ ਘਰ ਘਰ ਦੇ ਵਿੱਚ ਚਿੱਟਾ ਵਿਕਦਾ, ਘਰ ਘਰ ਦੇ ਵਿੱਚ ਟੀਕੇ ਭਰੇ ਪਏ ਨੇ। ਮੁੰਡੇ ਆਉਂਦੇ ਨੇ, ਅੰਦਰ ਜਾਣ ਦੀ ਲੋੜ ਕੋਈ ਨਹੀਂ, ਬਾਹਰ ਖੜੀਆਂ ਨੇ, 500 ਰੁਪਈਆ ਫੜਾਓ, ਉਹ ਟੀਕਾ ਨਾਲ ਦੀਆਂ ਮੋਟਰਸਾਈਕਲ ਤੇ ਖੜੇ ਖੜੇ ਨਾਲ ਇੰਜ ਫੜ ਕੇ ਲੈ ਜਾਂਦੇ ਨੇ, ਜਾਂਦੇ ਜਾਂਦੇ ਟੀਕਾ ਲਾ ਲੈਂਦੇ ਨੇ। ਤੁਸੀਂ 8 ਵਜੇ ਤੋਂ ਬਾਅਦ ਸਮਾਣੇ ਤੋਂ ਸਾਡੇ ਪਿੰਡਾਂ ਨੂੰ ਆਉਣਾ ਹੋਵੇ, ਸਿੰਗਲ ਬੰਦਾ ਮੋਟਰਸਾਈਕਲ ਤੇ ਲੰਘ ਕੇ ਵਿਖਾਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇੱਥੇ ਕੀ ਕੁਝ ਹੋ ਰਿਹਾ ਹੈ। ਰਾਹ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਨੇ, ਸਾਰਾ ਕੁਝ ਪਤਾ ਹੈ, ਪ੍ਰਸ਼ਾਸਨ ਨੂੰ ਪਤਾ ਹੈ, ਕਿ ਉਹਨਾਂ ਨੂੰ ਉਹਨਾਂ ਦਾ ਪਤਾ ਨਹੀਂ। ਉਸ ਵਿਸ਼ੇ ਦੇ ਬਾਰੇ ਅਸੀਂ ਪ੍ਰਧਾਨ ਜੀ ਨਾਲ ਅੱਜ ਗੱਲ ਸਾਂਝੀ ਕੀਤੀ, ਮੈਂ ਸਟੇਜ ਤੇ ਵੀ ਕੀਤੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵਿਉਂਤਬੰਦੀ ਬਣਾ ਕੇ ਜਿੰਨੇ ਸਾਡੇ ਪਿੰਡ ਨੇ, ਜਿੰਨਾ ਸਾਡਾ ਇਲਾਕਾ ਹੈ, ਮੈਂ ਸਾਰਿਆਂ ਦਾ ਸਹਿਯੋਗ ਲੈ ਕੇ ਪ੍ਰਧਾਨ ਜੀ ਨੂੰ ਅੱਗੇ ਲਾ ਕੇ ਅਸੀਂ ਇਹਦੀ ਨਸ਼ੇ ਦੀ ਜੜ ਮੁਰਾਦਪੁਰ 'ਚ ਪੁੱਟਣੀ ਹੈ, ਤਾਂ ਕਿ ਜਿਹੜੇ ਸਮਾਣੇ ਦੇ ਵਿੱਚ ਸਾਡੇ ਬੱਚੇ ਬੱਚੀਆਂ ਨੇ ਜਿਹੜੇ ਅੱਜ ਮਰ ਰਹੇ ਨੇ ਘਰਾਂ 'ਚੋਂ ਲੁੱਟਾਂ ਖੋਹਾਂ ਕਰ ਕਰਕੇ ਲੋਕਾਂ ਦੀਆਂ ਵਾਲੀਆਂ ਸਿਉਨਾ, ਤੁਹਾਨੂੰ ਪਤਾ ਸਮਾਣੇ 'ਚ ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ, ਸ਼ਾਮ ਤੋਂ ਬਾਅਦ ਕੋਈ ਬੰਦਾ ਇੱਥੇ ਸੇਫ ਨਹੀਂ। ਉਹਨਾਂ ਨੂੰ ਠੱਲ ਪਾਉਣ ਵਾਸਤੇ ਅੱਜ ਅਸੀਂ ਅਗਲੀ ਜਿਹੜਾ ਟਾਈਮ ਸਾਡਾ ਵਿਉਂਤਬੰਦੀ ਬਣਾਵਾਂਗੇ, ਪ੍ਰਧਾਨ ਜੀ ਦੀ ਅਗਵਾਈ ਥੱਲੇ ਅਸੀਂ ਇਹਨੂੰ ਮੁਰਾਦਪੁਰ ਜਿਹੜਾ ਨਸ਼ੇ ਦੀ ਜੜ ਪੱਟਾਂਗੇ। ਸਭ ਤੋਂ ਪਹਿਲਾਂ ਸਾਡਾ ਇਹੀ ਟੀਚਾ ਹੈ। ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕੀਤੀ ਹੈ, ਜੇ ਅਸੀਂ ਇਹਨੂੰ ਕਾਮਯਾਬ ਹੋ ਗਏ ਤਾਂ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਪਿੰਡ ਰਹਿ ਜਾਊਗਾ ਜਿਹੜਾ ਪ੍ਰਧਾਨ ਜੀ ਦੇ ਨਾਲ ਨਾ ਖੜੇ। ਸੋ ਮੇਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡਾ ਵਾਧਾ ਹੋਇਆ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਰਣਜੀਤ ਸਿੰਘ ਜੀ ਤੇ ਸਾਡੇ ਪ੍ਰਧਾਨ ਸਾਹਿਬ ਜੀ ਗੁਰਲਾਲ ਜੀ, ਭੇਜਾ ਜੀ ਤੇ ਹੋਰ ਘੱਟੋ ਘੱਟ ਸਾਡੇ 200 ਤੋਂ 250 ਮੈਂਬਰ ਜਿਹੜੇ ਸਾਡੇ ਆਏ ਨੇ, ਸਾਡੇ ਤੇ ਵਿਸ਼ਵਾਸ ਕੀਤਾ ਹੈ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਤੇ। ਅਸੀਂ ਪਹਿਲਾਂ ਤਾਂ ਇਹਨੇ ਸਾਰੇ ਪਰਿਵਾਰ, ਸਾਡਾ ਅੱਜ ਪਰਿਵਾਰ ਵੱਡਾ, ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜਿੱਥੇ ਵੀ ਕਿਸਾਨ, ਮਜ਼ਦੂਰ, ਮਾਸਟਰ, ਡਾਕਟਰ, ਮੁਲਾਜ਼ਮ ਜੋ ਵੀ ਹੈ, ਕਿਸੇ ਨੂੰ ਵੀ ਜ਼ਰੂਰਤ ਪਊਗੀ ਸਾਡੀ ਜਥੇਬੰਦੀ ਦੀ, ਅਸੀਂ ਦਿਨ ਰਾਤ ਲੋਕਾਂ ਦੀ ਸੇਵਾ ਕਰਾਂਗੇ। ਤੇ ਹੁਣ ਸਾਡੀ ਜਿਹੜੀ ਜਥੇਬੰਦੀ ਹੈ, ਉਹ ਕੱਲ ਤੋਂ ਅਸੀਂ ਜਿਹੜਾ ਸਾਡਾ ਮਾਝਾ ਤੇ ਦੁਆਬਾ ਹੈ, ਉੱਥੇ ਸਾਡੇ ਭਰਾ ਬਹੁਤ ਪਾਣੀ ਦੇ ਵਿੱਚ ਪਾਣੀ ਆ ਗਿਆ, ਜਿਹੜਾ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਬਾਂਹ ਨਹੀਂ ਫੜੀ, ਤੇ ਉੱਥੇ ਸਮਾਜ ਸੇਵਕ, ਕਾਰ ਸੇਵਾ ਵਾਲੇ ਸੰਤ ਮਹਾਂਪੁਰਸ਼, ਕਿਸਾਨ, ਮਜ਼ਦੂਰ ਜਿਹੜਾ ਉੱਥੇ ਡਟਿਆ ਹੋਇਆ ਹੈ, ਤੇ ਉੱਥੇ ਜਾ ਕੇ ਸਾਰੀ ਟੀਮ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਤੇ ਪ੍ਰਧਾਨ ਬੂਟਾ ਸਿੰਘ ਜੀ ਸ਼ਾਦੀਪੁਰ ਦੀ ਕਮਾਂਡ ਦੇ ਥੱਲੇ ਸਾਰੀ ਜਥੇਬੰਦੀ ਜਾ ਕੇ ਉਹਨਾਂ ਦੀ ਸੇਵਾ ਕਰੂਗੀ। ਤੇ ਜਿੰਨੇ ਸਾਡੇ ਪ੍ਰਧਾਨ ਅੱਜ ਬਣੇ ਨੇ, ਮੈਂਬਰ ਬਣੇ ਨੇ, ਇਹ ਸਾਡਾ 250 ਮੈਂਬਰ, ਅੱਜ ਚਾਰ ਚਾਰ ਮੈਂਬਰ ਵੀ ਹੋਏ ਪਰਿਵਾਰ ਦੇ ਵਿੱਚ, ਸਾਡਾ 1000 ਮੈਂਬਰ ਦਾ ਵਾਧਾ ਹੋਇਆ, ਸਾਨੂੰ ਬੜੀ ਖੁਸ਼ੀ ਹੈ। ਅਸੀਂ ਵਧਾਈਆਂ ਦਿੰਦੇ ਹਾਂ ਜਿਹੜੇ ਸਾਡੇ ਨਵੇਂ ਮੈਂਬਰ ਨੇ, ਆਗੂ ਸਾਹਿਬਾਨ ਨੇ ਤੇ ਪ੍ਰਧਾਨ ਬੂਟਾ ਸਿੰਘ ਜੀ ਨੂੰ ਵੀ ਇਹ ਖਾਸ ਕਰਕੇ ਵਧਾਈਆਂ ਨੇ, ਕਿਉਂਕਿ ਜੇ ਲੋਕਾਂ ਦੇ ਨਾਲ ਖੜਦੇ ਨੇ, ਲੋਕਾਂ ਦੇ ਕੰਮ ਕਰਾਉਂਦੇ ਨੇ, ਦੁੱਖ ਸੁੱਖ ਦੇ ਵਿੱਚ ਜਾਂਦੇ ਨੇ, ਤਾਂ ਲੋਕ ਇਹਨਾਂ ਦੇ ਉੱਪਰ ਭਰੋਸਾ ਕਰਦੇ ਨੇ। ਤੇ ਧੰਨਵਾਦ। ਤੇ ਤੁਹਾਡਾ ਜਿੰਨੀ ਮੀਡੀਆ ਹੈ, ਪ੍ਰਿੰਟ ਮੀਡੀਆ ਹੈ, ਬਿਜਲੀ ਮੀਡੀਆ ਹੈ, ਪ੍ਰੈਸ ਮੀਡੀਆ ਹੈ, ਇਹ ਤੁਸੀਂ ਇਹ ਪਹਿਲਾਂ ਕਿਸਾਨ ਮੋਰਚਾ ਜਿਤਾਇਆ ਤੀ ਤੇ ਹੁਣ ਲੈਂਡ ਪੂਲ ਪਾਲਿਸੀ ਜਿਹੜੀ ਤੁਸੀਂ ਜਿਤਾਈ ਹੈ, ਵਾਪਸ ਕਰਵਾਈ ਹੈ, ਇਹ ਤੁਹਾਡਾ ਸਹਿਯੋਗ ਹੈ, ਤੁਹਾਡਾ ਵੀ ਧੰਨਵਾਦ।
ਹਾਂਜੀ ਪ੍ਰਧਾਨ ਜੀ, ਤੁਹਾਡੀ ਇੱਕ ਆਪ ਦੀ ਖੁਦ ਦੀ ਇੱਕ ਜਥੇਬੰਦੀ ਹੈ ਕ੍ਰਾਂਤੀਕਾਰੀ ਯੂਨੀਅਨ, ਉਹਨੂੰ ਤੁਸੀਂ ਤਿਆਗ ਕੇ ਅੱਜ ਤੁਸੀਂ ਬੂਟਾ ਸਿੰਘ ਸ਼ਾਦੀਪੁਰ ਦਾ ਪੱਲਾ ਫੜਿਆ ਹੈ। ਕੀ ਖਾਸ ਗੱਲ ਹੈ?
ਗੱਲ ਇਹ ਹੈ ਜੀ, ਜਿਹੜੇ ਕ੍ਰਾਂਤੀਕਾਰੀ 'ਚ ਪਹਿਲਾਂ ਹੀ ਕੰਮ ਕੀਤਾ ਹੈ ਡਾਕਟਰ ਦਰਸ਼ਨਪਾਲ ਵਾਲੀ 'ਚ, ਅਸੀਂ ਬੜਾ ਵਧੀਆ ਉਹ 'ਚ ਕੰਮ ਕਰਦੇ ਸਾਂ। ਉਹਦੇ ਵਿੱਚ ਗਲਤ ਅਨਸਰ ਨੇ ਜਿਹੜੇ ਬਲਾਕ ਪ੍ਰਧਾਨ ਆ ਟੇਕ ਸਿੰਘ ਅਸਰਪੁਰ, ਕੰਮ ਸਾਰੇ ਅਸੀਂ ਕਰਾਉਂਦੇ ਰਹੇ ਹਾਂ, ਉਹ ਵਿੱਚ ਸਾਨੂੰ ਮਾੜੇ ਸ਼ਬਦ ਬੋਲਦਾ, ਸਾਡੇ ਤੇ ਇਲਜ਼ਾਮ ਲਾਉਂਦਾ ਸੀ। ਬਾਕੀ ਜਿਹੜਾ ਸ਼ੈਦੀਪੁਰ ਨੇ, ਕਿਸਾਨ ਯੂਨੀਅਨ ਸ਼ੈਦੀਪੁਰ ਬੂਟਾ ਸਿੰਘ, ਅਸੀਂ ਇਹਨਾਂ ਦੇ ਨਾਲ ਹੁਣ ਜੁਆਇਨਿੰਗ ਕੀਤੀ ਹੈ। ਸਾਨੂੰ ਉਹਨਾਂ ਦੇ ਨਾਲ ਰਹਿ ਕੇ ਕੋਈ ਆਨੰਦ ਨਹੀਂ ਆਇਆ। ਕੰਮ ਅਸੀਂ ਪਹਿਲੇ ਆਧਾਰ ਤੇ ਸਾਰੇ ਕਰਨੇ ਆ। ਅਸੀਂ ਇਸ ਕਰਕੇ ਉਸ ਕ੍ਰਾਂਤੀਕਾਰੀ ਨੂੰ ਛੱਡ ਕੇ ਡਾਕਟਰ ਦਰਸ਼ਨਪਾਲ ਵਾਲੀ ਨੂੰ ਇਹਦੇ ਵਿੱਚ ਹੀ ਸ਼ਾਮਲ ਹੋ ਗਏ। ਹਾਂ, ਅਸੀਂ ਡਾਕਟਰ ਦਰਸ਼ਨਪਾਲ ਵਾਲੀ ਇਕਾਈ ਨੂੰ ਛੱਡ ਕੇ ਅਸੀਂ ਬੂਟਾ ਸਿੰਘ ਸੈਦੀਪੁਰ ਦਾ ਪੱਲਾ ਫੜਿਆ, ਕਿਉਂ ਇਹ ਵਧੀਆ ਇਨਸਾਨ ਨੇ, ਹਰੇਕ ਬੰਦੇ ਨਾਲ ਖੜਦੇ ਨੇ। ਅਸੀਂ 15 ਸਾਲ ਤੋਂ ਇਹਨਾਂ ਦਾ ਵੇਂਹਦੇ ਆਏ ਆ, ਮੈਨੂੰ ਵੀ ਇਹਨਾਂ ਬਲਦੀ ਅੱਗ ਚੋਂ ਵੀ ਕੱਢਦੇ ਰਹੇ ਨੇ, ਹਰੇਕ ਥਾਂ ਤੇ ਸਾਡਾ ਇਹਨਾਂ ਸਾਥ ਦਿੱਤਾ। ਇਸ ਕਰਕੇ ਹੀ ਉਹ ਇਕਾਈ ਛੱਡ ਕੇ ਬੂਟਾ ਸਿੰਘ ਸੈਦੀਪੁਰ ਦੇ ਨਾਲ ਖੜੇ ਆ।
ਹਾਂਜੀ ਜਨਾਬ, ਤੁਹਾਨੂੰ ਸੀਨੀਅਰ ਮੀਤ ਪ੍ਰਧਾਨ ਥਾਪਿਆ ਗਿਆ ਹੈ ਬੂਟਾ ਸਿੰਘ ਸ਼ਾਦੀਪੁਰ ਨੂੰ। ਅੱਜ ਨਵੀਂ ਗਿਣਤੀ ਦੇ, ਵੱਡੀ ਗਿਣਤੀ ਦੇ ਵਿੱਚ ਇੱਕ ਵਾਧਾ ਵੀ ਕੀਤਾ ਗਿਆ, ਉਹਦੇ ਉੱਤੇ ਤੁਸੀਂ ਕੀ ਕਹੋਗੇ?
ਵੇਖੋ ਜੀ, ਸਾਨੂੰ ਸੰਘਰਸ਼ ਲੜਦਿਆਂ ਨੂੰ ਘੱਟੋ ਘੱਟ ਵੀ 14-15 ਸਾਲ ਤਾਂ ਮੈਨੂੰ ਹੋ ਗਏ ਨੇ। ਉਦੋਂ ਪਹਿਲਾਂ ਮੇਰੇ ਫਾਦਰ ਸਾਹਿਬ ਆ 2006 ਤੋਂ ਇਸ ਸੰਘਰਸ਼ ਦੇ ਵਿੱਚ ਲੜਦੇ ਆ ਰਹੇ ਸੀ। ਅਸੀਂ ਕ੍ਰਾਂਤੀਕਾਰੀ 'ਚ ਬੜਾ ਚਿਰ ਕੰਮ ਕਰਿਆ, ਪਰ ਉੱਥੇ ਗਲਤ ਨੀਤੀਆਂ ਵਾਲੇ ਬੰਦੇ ਵਿੱਚ ਵੜ ਗਏ, ਜਿਨ੍ਹਾਂ ਨੇ ਉਸ ਪਾਰਟੀ ਨੂੰ ਭੰਡ ਕੇ ਰੱਖ ਦਿੱਤਾ। ਸਾਨੂੰ ਉਹ ਨਾ ਚੰਗੀ ਲੱਗਣ ਕਰਕੇ ਅਸੀਂ ਇਸ ਕਰਕੇ ਸਰਦਾਰ ਬੂਟਾ ਸਿੰਘ ਸੈਦੀਪੁਰ ਦਾ ਪੱਲਾ ਫੜਿਆ। ਇਹਨਾਂ ਨਾਲ ਇਹ ਸੰਘਰਸ਼ ਤੋਂ ਲੜਨ ਦਾ ਵਾਅਦਾ ਕੀਤਾ ਤੇ ਸੰਘਰਸ਼ ਲੜਾਂਗੇ।